ਬਹਿ ਜਾਓ। ਠੀਕ ਹੈ ਬਾਈ ਸਾਹਿਬ।
ਹਾਂ, ਏਦਾਂ ਗੱਲ ਬਣਨੀ ਆ।
ਬਹਿੰਦੇ ਕਿਉਂ ਨਹੀਂ?
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਕੀ ਹੋਇਆ ਤੁਹਾਨੂੰ?
ਹਾਂ।
ਮੈਂ ਕਦੋਂ ਦਾ ਬੇਨਤੀ ਕਰੀ ਜਾਂਦਾ, ਬਹਿ ਜਾਓ, ਬਹਿ ਜਾਓ।
ਸਾਲਾ ਸਾਡਾ ਕੋੜਵਾ ਵਾਲਾ ਬਾਈ ਕਹਿੰਦਾ ਬਹਿ ਜਾਓ।
ਹਾਂ, ਬਹਿ ਜਾਓ। ਹਾਂ।
ਚੁੱਪ ਕਰ ਜਾਓ।
ਅੱਛਾ ਸੁਣੋ ਸਾਰੇ ਜਣੇ, ਜੇ ਤੁਸੀਂ ਵਾਕਿਆ ਹੀ ਕਾਲੇ ਪਾਣੀ ਲਈ ਆਏ ਹੋ ਤਾਂ ਚੁੱਪ ਕਰੋ ਸਾਰੇ। ਆਪਾਂ ਕਿਸੇ ਵਿਆਹ ਤੇ ਨਹੀਂ ਆਏਗੇ। ਸਾਰੇ ਜਣੇ ਚੁੱਪ ਕਰਕੇ ਸੁਣੋ, ਆਪਦੀਆਂ ਗੱਲਾਂ ਬੰਦ ਕਰੋ। ਔਰ ਮੇਰੀ ਮੀਡੀਆ ਵਾਲਿਆਂ ਨੂੰ ਬੇਨਤੀ ਹੈ, ਆਪਦੀਆਂ ਪੋਜੀਸ਼ਨਾਂ ਨਾ ਬਣਾਈ ਜਾਓ, ਲੋਕ ਤੁਹਾਡੇ ਪਿੱਛੇ ਬੈਠੇ ਨੇ। ਪਲੀਜ਼, ਜੇ ਤੁਸੀਂ ਕਾਲੇ ਪਾਣੀ ਦੇ ਮੋਰਚੇ ਤੇ ਆਏ ਹੋ ਤਾਂ ਬਹਿ ਕੇ ਗੱਲ ਸੁਣੋ। ਜੇ ਤੁਸੀਂ ਬੈਠੋਗੇ ਨਹੀਂ ਤਾਂ ਆਪਣੀ ਗੱਲ ਦੁਨੀਆ ਤੱਕ ਕਿਵੇਂ ਪਹੁੰਚੂਗੀ?
ਬਾਬਾ ਜੀ।
ਆਪਾਂ ਦੁਨੀਆ ਨੂੰ ਦੱਸ ਪਾਵਾਂਗੇ ਸਾਰੀ ਨੂੰ? ਪਲੀਜ਼ ਧਿਆਨ ਨਾਲ ਗੱਲ ਸੁਣੋ ਸਾਰੇ ਯਾਰ। ਆਪਣੇ ਫੋਨ ਵੀ ਆਉਂਦੇ ਨੇ, ਸਾਰਾ ਕੁਝ ਹੈ। ਜੇ ਗੱਲ ਨਹੀਂ ਸੁਣੋਗੇ ਤਾਂ ਗੱਲ ਯਾਰ ਚੁੱਪ ਕਰੋ। ਬੋਲਣਾ ਸ਼ੁਰੂ ਕਰਾਂਗੇ।
ਤੂੰ ਤਾਂ ਬਹਿ ਜਾ।
ਜਿੰਨੇ
ਵੀਰੇ, 2 ਮਿੰਟ, ਉਹਨੂੰ ਕਰਨਾ ਆਉਂਦਾ, ਆਪ ਕਰ ਲੂਗਾ।
ਜਾਂ ਜਿੰਨੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ
ਵੀਰ ਬਣ ਕੇ ਉਹਨੂੰ ਵੀ ਆਉਂਦਾ
ਉਹਨਾਂ ਨੂੰ ਦੱਸ ਦਿਓ।
ਉੱਥੇ ਹੀ ਬਹਿ ਜਾ ਕੋਲੇ, ਤੂੰ ਹੀ ਫੜ ਲਾ।
ਹੋਏ ਮੇਰੇ ਪੰਜਾਬ ਵਾਸੀਓ, ਮੇਰੀ
ਬਾਰ ਬਾਰ ਉਂਗਲੀਆਂ ਜਿਹੀ ਫੜੀ।
ਤੁਹਾਡੇ ਰਾਹੀਂ ਪੂਰੀ ਦੁਨੀਆ ਨੂੰ ਇੱਕ ਅਪੀਲ ਹੈ
ਵੀਰੇ, ਤੈਨੂੰ ਆਉਂਦਾ, ਤੂੰ ਹੀ ਚਲਾ ਲਾ।
ਕਿ ਜੋ ਪਾਣੀ ਬਚਾਉਣ ਵਾਲੇ ਨੇ, ਉਹਨਾਂ ਦੇ ਆਸੇ-ਪਾਸੇ ਛਾਉਣੀ ਬਣਾਤੀ ਹੈ। ਮੇਰੇ ਕੋਲੇ ਬਹੁਤ ਸਾਰੇ ਵੀਡੀਓ ਪਹੁੰਚੇ ਨੇ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਤੋਂ। ਕੋਈ ਬਠਿੰਡੇ ਗ੍ਰਿਫਤਾਰ ਕਰ ਲਿਆ, ਕੋਈ ਫਰੀਦਕੋਟ। ਆ ਰਾਜਸਥਾਨ ਵਾਲੇ ਆ ਰਹੇ ਸੀ 60 ਬੱਸਾਂ ਲੈ ਕੇ, ਉਹ ਗ੍ਰਿਫਤਾਰ ਕਰ ਲਏ। ਕਿਸੇ ਬੰਦੇ ਨੂੰ ਆਉਣ ਨਹੀਂ ਦੇ ਰਹੇ। ਮੈਨੂੰ ਦੱਸੋ,
ਓ ਜਰਾ ਝਲੋਟੇ।
ਕਾਲੇ ਪਾਣੀ ਨੂੰ ਬਚਾਉਣ ਲਈ ਹਿੰਮਤ ਮਾਰੇ ਤਾਂ ਕੀ ਸਾਡੇ ਪਾਣੀ ਬੰਦ ਨਹੀਂ ਹੋ ਜਾਣਗੇ? ਇਹ ਉਹ ਕੰਮ ਨਹੀਂ ਕਰ ਸਕਦੇ। ਔਰ ਸਭ ਤੋਂ ਦੁੱਖ ਦੀ ਗੱਲ, ਪੂਰੀ ਰਾਤ
ਤੇਰੇ ਹੁੰਦੇ ਇਦਾਂ ਹੋ ਰਿਹਾ ਯਾਰ।
ਬਾਈ ਚੁੱਪ ਕਰ ਜਾ, ਸੁਣ ਲੈਣ ਦੇ।
ਤਾਜਪੁਰ ਰੋਡ ਤੇ ਪੂਰੀਆਂ ਗੱਡੀਆਂ ਉਹਨਾਂ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ, ਤੁਹਾਨੂੰ ਪਤਾ ਉਹ ਕੌਣ ਨੇ, ਜ਼ਿਆਦਾਤਰ 99% ਪ੍ਰਵਾਸੀ ਨੇ। ਉਹਨਾਂ ਦੇ ਸੋਹਣੇ ਸੋਹਣੇ ਨਵੇਂ ਨਵੇਂ ਕੱਪੜੇ ਪਵਾ ਕੇ ਟੈਂਕਰਾਂ ਦੇ ਵਿੱਚ ਜਿਹੜੇ ਟੈਂਪੂ ਨੇ, ਕੈਂਟਰ ਨੇ, ਉਹਨਾਂ ਤੇ ਲਿਖ ਕੇ ਕਿ ਫਲਾਨੀ ਇੰਡਸਟਰੀ ਦਾ ਬੰਦਾ ਹੈ, ਨਵੇਂ ਕੱਪੜੇ ਪਾ ਕੇ 10 ਵਜੇ ਤੱਕ ਲਿਆਂਦੇ ਜਾ ਰਹੇ ਨੇ ਤੇ ਸਟੇਜ ਲੱਗੀ ਹੋਈ ਹੈ, ਸਟੇਜ, ਕਾਰਪਟ ਵਿਛੇ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ, ਪੂੜੀਆਂ ਛੋਲੇ ਖਵਾਏ ਜਾ ਰਹੇ ਨੇ। ਇਹ ਮਤਲਬ ਇਨਾਮ ਆ ਉਹਨਾਂ ਨੂੰ, ਇਹ ਇਨਾਮ ਦਿੱਤਾ ਜਾ ਰਿਹਾ ਉਹਨਾਂ ਨੂੰ ਕਿ ਤੁਸੀਂ ਕਾਲਾ ਪਾਣੀ ਕਰੋ, ਪੰਜਾਬ ਦਾ ਸੱਤਿਆਨਾਸ਼ ਕਰੋ। ਮੈਂ ਇੱਕ ਗੱਲ ਤੁਹਾਨੂੰ ਹੋਰ ਆਣਾ, ਹੁਣੇ ਜਿਹੇ ਇੱਕ ਅੰਦੋਲਨ ਹੋਇਆ ਸੀ, ਦੋ ਬੰਦੇ ਸਾਡੇ ਮੋਹਾਲੀ ਦੇ ਮਾਰੇ ਗਏ ਸੀ। ਅਸੀਂ ਇੱਕੋ ਗੱਲ ਕਹੀ ਸੀ ਕਿ ਬਾਹਰ ਵਾਲੇ ਨੇ ਜਿਹੜੇ, ਇਹ ਪ੍ਰਵਾਸੀ ਨੇ ਜਿਹੜੇ, ਕੀ ਇਹ ਪੰਜਾਬ ਦੇ ਹਿੱਤਾਂ ਨਾਲ ਖੜੇ ਹੋਣਗੇ? ਅੱਜ ਉਹ ਸਾਬਤ ਹੋ ਗਿਆ ਕਿ ਨਹੀਂ ਖੜੇ ਹੋਏ। ਉਹ ਇਹਨਾਂ ਇੰਡਸਟਰੀਲਿਸਟਾਂ ਨਾਲ, ਇਹਨਾਂ ਵਪਾਰੀਆਂ ਨਾਲ, ਜੋ ਪੰਜਾਬ ਦਾ ਪਾਣੀ ਕਾਲਾ ਕਰ ਰਹੇ ਨੇ, ਉਹਨਾਂ ਨਾਲ ਖੜੇ। ਆਹੀ ਸਾਡਾ ਮਸਲਾ ਹੈ। ਜੋ ਪੰਜਾਬ ਦਾ ਹੋ ਕੇ ਪੰਜਾਬ ਦਾ ਨਹੀਂ ਹੁੰਦਾ, ਭਾਈ ਸਾਨੂੰ ਉਹ ਨਹੀਂ ਚਾਹੀਦਾ।